ਤੁਸੀਂ ਦੇਖ ਰਹੇ ਹੋ Sehaj News ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਸਬਸਕ੍ਰਾਈਬ ਕਰੋ, ਲਾਈਵ ਕਵਰੇਜ ਲਈ ਸੰਪਰਕ ਕਰੋ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੀਐਸਪੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮਹਾਰਾਜਾ ਸਨਮਾਨ ਮੇਂ, ਬੀਐਸਪੀ ਮੈਦਾਨ ਮੇਂ! ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਮਾਜ ਕੇ ਸਨਮਾਨ।
ਅਸੀਂ ਆਪਣੇ ਗੁਰੂ ਘਰ ਜਾਣਾ। ਇੱਕ ਮਿੰਟ ਜੀ, ਤੁਹਾਡਾ ਕੋਈ ਸੀਨੀਅਰ ਅਫਸਰ ਹੈਗਾ, ਕੋਈ ਗੱਲ ਕਰ ਸਕਦਾ? ਆਓ ਅੱਗੇ ਆਓ, ਜਿਹਨੇ ਗੱਲ ਕਰਨੀ।
ਚਲੋ ਯਾਰ, ਮਾਰੋ ਇਹ, ਚਲਾਓ ਤਾਂ ਸਹੀ ਇਹ।
ਚਲਾਓ ਡਾਂਗ।
ਫੇਰ ਹੀ ਆ।
ਮਾਰੋ, ਡਾਂਗਾਂ ਖਾਣੀ ਆਏ ਅਸੀਂ।
ਨਹੀਂ ਆਏ ਅਸੀਂ, ਚੱਲ।
ਜੀ ਗੁਰੂ, ਸਾਡਾ ਗੁਰੂ ਘਰ ਤੋੜਤਾ। ਇਹ ਤੋਂ ਬੜੇ ਕੀ ਆ? ਲੈ ਜਾਓ ਫੜ ਕੇ ਸਾਨੂੰ।
ਚਲੋ ਫਿਰ, ਚਲੋ।
ਗੁਰਾਇਆਂ ਨੇੜਲੇ ਪਿੰਡ ਧੁਲੇਤਾ ਵਿਖੇ ਪਿਛਲੇ ਕਈ ਦਿਨਾਂ ਤੋਂ ਪੰਚਾਇਤੀ ਜ਼ਮੀਨ ਤੇ ਕਬਜ਼ੇ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਨੂੰ ਹੱਲ ਕਰਨ ਲਈ ਉੱਚ ਅਧਿਕਾਰੀਆਂ ਦੀ ਹਦਾਇਤਾਂ ਤੇ ਬੀਡੀਪੀਓ ਫਿਲੌਰ ਰਜਿੰਦਰ ਕੌਰ ਵੱਲੋਂ ਭਾਰੀ ਪੁਲਿਸ ਫੋਰਸ ਅਤੇ ਸੰਬੰਧਿਤ ਮਹਿਕਮੇ ਦੇ ਆਲਾ ਅਧਿਕਾਰੀਆਂ ਨੂੰ ਨਾਲ ਲੈ ਕੇ ਪੰਚਾਇਤੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ੇ ਨੂੰ ਛੁਡਵਾ ਕੇ ਗ੍ਰਾਮ ਪੰਚਾਇਤ ਦੇ ਸਪੁਰਦ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਬੀਡੀਪੀਓ ਫਿਲੌਰ ਰਜਿੰਦਰ ਕੌਰ ਨੇ ਦੱਸਿਆ ਕਿ ਗ੍ਰਾਮ ਪੰਚਾਇਤ ਦੀ 10 ਕਨਾਲ 15 ਮਰਲੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਜਿਸ ਨੂੰ ਡੀਸੀ ਸਾਹਿਬ ਦੇ ਹੁਕਮਾਂ ਮੁਤਾਬਕ ਜੇਸੀਬੀ ਦੀ ਮਦਦ ਨਾਲ ਹਟਾ ਦਿੱਤਾ ਗਿਆ ਹੈ। ਇਸ ਦੌਰਾਨ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ ਜਦ ਹਲਕਾ ਫਿਲੌਰ ਦੇ ਬਸਪਾ ਆਗੂਆਂ ਤੇ ਵਰਕਰਾਂ ਨੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਕਿਹਾ ਕਿ ਪਿੰਡ ਧੁਲੇਤਾ ਦੀ ਗ੍ਰਾਮ ਪੰਚਾਇਤ ਨੇ ਮਤਾ ਪਾ ਕੇ ਜੋ ਜ਼ਮੀਨ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵਾਸਤੇ ਦਿੱਤੀ ਸੀ, ਉਸ ਦੀ ਕੰਧ ਨੂੰ ਢਾਹ ਦਿੱਤਾ ਗਿਆ ਹੈ, ਜਿਸ ਨਾਲ ਸ੍ਰੀ ਗੁਰੂ ਰਵਿਦਾਸ ਜੀ ਦੇ ਪੈਰੋਕਾਰਾਂ ਦੇ ਮਨ ਨੂੰ ਭਾਰੀ ਠੇਸ ਪੁੱਜੀ ਹੈ, ਜਿਸ ਨੂੰ ਬਸਪਾ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰੇਗੀ। ਇਸ ਸੰਬੰਧੀ ਪਿੰਡ ਦੇ ਸਰਪੰਚ ਸੁਖਬੀਰ ਸਿੰਘ ਨੇ ਕਿਹਾ ਕਿ ਜਿਸ ਜ਼ਮੀਨ ਤੇ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ, ਇਹ ਜ਼ਮੀਨ ਪੰਚਾਇਤ ਦੀ ਨੰਬਰੀ ਜ਼ਮੀਨ ਹੈ, ਜੋ ਕਿ ਕਾਗਜ਼ਾਂ ਵਿੱਚ ਖੇਡ ਗਰਾਊਂਡ ਬੋਲਦੀ ਹੈ। ਗ੍ਰਾਮ ਪੰਚਾਇਤ ਵੱਲੋਂ ਇਸ ਨਜਾਇਜ਼ ਕਬਜ਼ੇ ਨੂੰ ਹਟਵਾ ਕੇ ਇਸ ਉੱਪਰ ਖੇਡ ਗਰਾਊਂਡ ਬਣਾਈ ਜਾਵੇਗੀ, ਤਾਂ ਜੋ ਪਿੰਡ ਦੇ ਨੌਜਵਾਨ ਬੱਚੇ ਖੇਡਾਂ ਵੱਲ ਪ੍ਰੇਰਿਤ ਹੋ ਸਕਣ। ਉਹਨਾਂ ਕਿਹਾ ਕਿ ਕੁਝ ਬਾਹਰੋਂ ਆਏ ਲੋਕਾਂ ਵੱਲੋਂ ਜਾਣਬੁੱਝ ਕੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਦਕਿ ਉਹ ਸਭ ਧਰਮਾਂ ਦਾ ਸਤਿਕਾਰ ਕਰਦੇ ਹਨ। ਉਹਨਾਂ ਵੱਲੋਂ ਗੁਰਦੁਆਰਾ ਸਾਹਿਬ ਦੀ ਕੰਧ ਨੂੰ ਨਹੀਂ ਢਾਇਆ ਗਿਆ। ਉਹਨਾਂ ਕਿਹਾ ਕਿ ਪੰਚਾਇਤੀ ਜ਼ਮੀਨ ਤੇ ਹੋਏ ਇਸ ਕਬਜ਼ੇ ਨੂੰ ਹਟਾਉਣ ਲਈ ਪਿੰਡ ਦੇ ਐਸਸੀ ਭਾਈਚਾਰੇ ਦੇ ਲੋਕ ਵੀ ਉਹਨਾਂ ਦੇ ਨਾਲ ਹਨ। ਉਹਨਾਂ ਕਿਹਾ ਕਿ ਪਿੰਡ ਅੰਦਰ ਹੋਰ ਪੰਚਾਇਤੀ ਜ਼ਮੀਨ ਤੇ ਜੋ ਕਬਜ਼ੇ ਹੋਏ ਹਨ, ਉਹਨਾਂ ਨੂੰ ਵੀ ਬਿਨਾਂ ਕਿਸੇ ਭੇਦਭਾਵ ਦੇ ਜਲਦ ਹਟਾਇਆ ਜਾਵੇਗਾ। ਖਬਰ ਲਿਖੇ ਜਾਣ ਤੱਕ ਪੁਲਿਸ ਪ੍ਰਸ਼ਾਸਨ ਵੱਲੋਂ ਪ੍ਰਦਰਸ਼ਨਕਾਰੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ।
ਹਾਂਜੀ, ਇੱਥੇ ਪੰਚਾਇਤ ਦੀ ਜਗ੍ਹਾ ਹੈਗੀ 10 ਕਨਾਲ 4 ਮਰਲੇ। 6 ਮਹੀਨੇ ਦੇ ਨੀਅਰ ਅਬਾਊਟ ਇੱਥੇ ਕੰਧ ਕੀਤੀ ਹੋਈ ਸੀਗੀ। ਇਹਨਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਗੇਟ ਵੀ ਲਾ ਲਿਆ ਤੇ ਅਸੀਂ ਹੁਣ ਡੀਸੀ ਸਰ ਤੋਂ ਪੁਲਿਸ ਦੀ ਮੰਗ ਲੈ ਕੇ ਤੇ ਅਸੀਂ ਇਹ ਰਿਮੂਵ ਕਰਵਾਤਾ ਕਬਜ਼ਾ।
ਮੈਡਮ ਜੀ, ਇਹ ਨਜਾਇਜ਼ ਕਬਜ਼ਾ ਸੀ?
ਹਾਂਜੀ, ਪੰਚਾਇਤ ਦੀ ਜਗ੍ਹਾ ਸੀ, ਖੇਡ ਮੈਦਾਨ ਦੇ ਨਾਮ ਤੇ ਹੈਗੀ ਇਹ।
ਇਹ ਕਿਹਨਾਂ ਦੀ ਸ਼ਿਕਾਇਤ ਤੇ ਇਹ?
ਇਹ ਅਸੀਂ ਨਿਸ਼ਾਨਦੇਹੀ ਕਰਾਈ ਸੀ, ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ। ਪੰਚਾਇਤ ਨੇ ਮਤਾ ਪਾ ਕੇ ਦਿੱਤਾ ਸੀਗਾ ਵੀ ਇਹ ਪੰਚਾਇਤ ਦੀ ਜਗ੍ਹਾ ਆ ਤੇ ਕਬਜ਼ਾ ਛੁਡਾਇਆ ਜਾਵੇ।
ਪੰਚਾਇਤ ਦੀ ਜਗ੍ਹਾ ਤੇ ਨਜਾਇਜ਼ ਕਬਜ਼ਾ ਕੱਲਾ ਇੱਕੋ ਜਗ੍ਹਾ ਜਾਂ ਹੋਰ ਵੀ ਪਿੰਡ 'ਚ ਹੈਗੇ ਨੇ?
ਹੋਰ ਵੀ ਨਿਸ਼ਾਨਦੇਹੀਆਂ ਕਰਵਾਈਆਂ, ਜਿੱਥੇ ਹੋਰ ਹੋਣਗੇ ਅਸੀਂ ਉਹ ਵੀ ਰਿਮੂਵ ਕਰਵਾ ਦਾਂਗੇ। ਹਾਂਜੀ।
ਹਾਂ, ਅਜੇ ਹੋਰ ਧਿਆਨ 'ਚ ਨਹੀਂ ਆਇਆ?
ਨਹੀਂ।
ਪਿੰਡ ਧੁਲੇਤਾ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਗੁਰਦੁਆਰੇ ਦੇ ਨਾਲ ਇੱਕ ਥੋੜੀ ਜਿਹੀ ਜਗ੍ਹਾ ਪਈ ਸੀ, ਜਿਹਦੇ ਵਿੱਚ ਪਿੰਡ ਵਾਸੀਆਂ ਦੀ ਮੰਗ ਸੀ ਵੀ ਜਿਹੜੀ ਇਹ ਜਗ੍ਹਾ ਆ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਦੇ ਨਾਲ ਮਿਲਾਈ ਜਾਵੇ। ਸਰਪੰਚ ਨਾਲ ਬਹਿ ਕੇ ਗੱਲਬਾਤ ਹੋਈ, ਬੀਡੀਓ ਨਾਲ ਬਹਿ ਕੇ ਗੱਲਬਾਤ ਹੋਈ। ਇਹਨਾਂ ਨੇ ਸਹਿਮਤੀ ਦੇ ਨਾਲ ਉਹ ਪੰਚਾਇਤ ਨੇ ਸਾਨੂੰ ਮਤਾ ਪਾ ਕੇ ਦਿੱਤਾ ਇੱਥੇ ਦੇ ਧੁਲੇਤੇ ਦੇ ਵਸਨੀਕਾਂ ਨੂੰ ਬਈ ਇਹ ਜਿਹੜੀ ਜਗ੍ਹਾ ਤੁਸੀਂ ਵਰਤ ਸਕਦੇ ਆ ਗੁਰੂ ਘਰ ਵਾਸਤੇ। ਮਤਾ ਪਾਉਣ ਤੋਂ ਬਾਅਦ ਉਹਦੀ ਬਾਉਂਡਰੀ ਹੋ ਗਈ, ਓਨੀ ਜਗ੍ਹਾ ਨੂੰ ਗੁਰਦੁਆਰਾ ਸਾਹਿਬ ਦੇ ਨਾਲ ਮਿਲਾ ਲਿਆ ਔਰ ਗੇਟ ਵੀ ਲੱਗ ਗਿਆ, ਸਾਰਾ ਕੁਝ ਹੋ ਗਿਆ। ਅੱਜ ਬਿਨਾਂ ਕਿਸੇ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਪੁਲਿਸ ਸੱਦ ਕੇ ਸਰਪੰਚ ਨੇ ਜਿਹੜਾ ਉਹ ਗੁਰੂ ਘਰ ਦੀ ਚਾਰ ਦੀਵਾਰੀ ਢਵਾਤੀ। ਤੋ ਸਾਨੂੰ ਕਿਸੇ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਨਾ ਪਿੰਡ ਵਾਲੇ ਨੂੰ ਨਾ ਕਿਸੇ ਹੋਰ ਨੂੰ। ਸਾਨੂੰ ਬਿਨਾਂ ਨੋਟਿਸ ਤੋਂ ਇੱਥੇ ਪੂਰੇ ਜ਼ਿਲ੍ਹੇ ਦੀ ਫੋਰਸ ਨੇ ਆਣ ਕੇ ਪਿੰਡ ਵਾਸੀਆਂ ਨੂੰ ਬੰਦੀ ਬਣਾਇਆ। ਬੰਦੀ ਬਣਾਉਣ ਤੋਂ ਬਾਅਦ ਉੱਥੇ ਬਲਡੋਜ਼ਰ ਚਲਾਇਆ। ਸੋ ਮੈਂ ਖਾਸ ਕਰਕੇ ਸ੍ਰੀ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ ਵੀ ਸਾਡੇ ਗੁਰੂ ਘਰ ਕਿਤੇ ਸੇਫ ਨਹੀਂ ਹੈ। ਸਾਡੇ ਗੁਰੂ ਘਰਾਂ ਦੇ ਲਾਗੇ ਠੇਕੇ ਖੋਲੇ ਜਾ ਰਹੇ ਆ, ਸਾਡੇ ਗੁਰੂ ਘਰਾਂ ਨੂੰ ਢਾਇਆ ਜਾ ਰਿਹਾ। ਆਓ ਜਿਹੜੇ ਵੀ ਸਾਥੀ ਜਿੰਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ, ਧੁਲੇਤੇ ਦੀ ਧਰਤੀ ਤੇ ਪਹੁੰਚੋ। ਜੈ ਭੀਮ, ਜੈ ਭਾਰਤ।
ਹਾਂ ਸਭ ਕੀ ਮਸਲਾ ਜਿਹੜਾ ਪਿੰਡ ਪਹਿਲਾਂ ਦਾ?
ਅੱਜ ਜੋ ਵੀ ਤੁਸੀਂ ਦੇਖਦੇ ਪਏ ਆ, ਸਾਰਾ ਇਹ ਮਸਲਾ ਪਿੰਡ ਧੁਲੇਤੇ ਦਾ ਵਿੱਚ ਚੱਲਦਾ ਪਿਆ। ਇਹ ਨਜਾਇਜ਼ ਕਬਜ਼ਾ ਜਿਹੜਾ ਗਰਾਊਂਡ ਦੇ ਪਲੇ ਗਰਾਊਂਡ ਦੇ ਉੱਪਰ ਹੋਇਆ ਸੀ, ਉਹਨੂੰ ਛੁਡਾਉਣ ਦੇ ਲਈ ਆ। ਇਹ ਪਹਿਲਾਂ ਵੀ ਥੋੜਾ ਚਿਰ 4 ਮਹੀਨੇ ਪਹਿਲਾਂ ਇਹ ਕਬਜ਼ਾ ਹਟਾਇਆ ਜਾ ਰਿਹਾ ਸੀ, ਉਦੋਂ ਸਾਨੂੰ ਰੋਕਤਾ ਇਹਨਾਂ ਨੇ, ਮੂਹਰੇ ਫੋਟੋਆਂ ਰੱਖਤੀਆਂ ਲਿਆ ਕੇ ਗੁਰੂ ਸਾਹਿਬਾਨਾਂ ਦੀਆਂ ਕੁਝ ਕੁ ਬੰਦਿਆਂ ਨੇ, ਜਦ ਕਿ ਸਾਰਾ ਐਸਸੀ ਸਮਾਜ ਸਾਡੇ ਨਾਲ ਸਹਿਮਤ ਆ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਪਹਿਲਾਂ ਵੀ ਪਲੇ ਗਰਾਊਂਡ ਦੀ ਜਗ੍ਹਾ ਇਹ ਵੀ ਇੱਥੇ ਗਰਾਊਂਡ ਬਣਨੀ ਚਾਹੀਦੀ ਆ। ਕੁਝ ਕੁ ਲੋਕਾਂ ਵੱਲੋਂ ਇੱਥੇ ਕੰਧ ਪਾਈ ਜਾ ਰਹੀ ਆ ਵੀ ਬਾਰ-ਬਾਰ ਕੰਧ। ਹੁਣ ਅਸੀਂ ਕਾਨੂੰਨੀ ਕਾਰਵਾਈ ਕਰਕੇ ਡੀਸੀ ਸਾਹਿਬ ਦੇ ਆਰਡਰਾਂ ਰਾਹੀਂ ਇਹ ਕੰਧ ਹੀ ਅੱਜ ਕਬਜ਼ਾ ਲੈਣ ਢਾਹ ਦੇ ਪਏ ਸੀਗੇ। ਅੱਜ ਫੇਰ ਇੱਥੇ ਆ ਕੇ ਲੋਕੀ ਬਾਹਰੋਂ ਆ ਕੇ ਦੁਆ ਕਰਦੇ ਪਏ ਆ ਵੀ ਗੁਰਦੁਆਰਾ ਸਾਹਿਬ ਦੀ ਕੰਧ ਢਾਹ ਦਿੱਤੀ। ਸਾਨੂੰ ਆ ਕੇ ਕੋਈ ਉਹਨਾਂ ਦੇ ਵਿੱਚੋਂ ਬੰਦਾ ਆ ਕੇ ਦਿਖਾ ਲੇ ਤਾਂ ਕਿ ਕਿਹੜੀ ਕੰਧ ਗੁਰਦੁਆਰੇ ਸਾਹਿਬ ਦੀ ਢਾਈ ਆ। ਸਾਡਾ ਆਪਣਾ ਗੁਰੂ ਘਰ ਆ, ਗੁਰੂ ਘਰ ਦੀ ਕੰਧ ਨੂੰ ਕੋਈ ਨਹੀਂ ਛੇੜ ਸਕਦਾ। ਉਹ ਅਲੱਗ ਇੱਕ ਸਾਈਡ ਤੇ ਕੰਧ ਆ ਗੁਰੂ ਸਾਹਿਬ ਦੀ, ਜਦ ਕਿ ਇਹਨਾਂ ਨੇ ਇੱਧਰ ਕਬਜ਼ਾ ਕਰਨ ਦੇ ਮਾਰਿਆਂ ਨੇ, ਬਣਾਉਣ ਦੇ ਮਾਰਿਆਂ ਨੇ, ਕੁਝ ਕੁ ਬੰਦਿਆਂ ਨੇ ਉਹ ਕੰਧ ਢਾਈ ਸੀਗੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਇਹਨਾਂ ਨੇ ਕਰਾਈ।
ਪਰ ਅਸੀਂ ਇਹ ਕਹਿੰਦੇ ਆ ਵੀ ਸਾਰਿਆਂ ਨੂੰ ਵੀ ਕੋਈ ਵੀ ਇਸ ਚੀਜ਼ ਦੇ ਵਿੱਚ ਗੁੰਮਰਾਹ ਨਾ ਹੋ। ਸਾਡਾ ਐਸਸੀ ਭਾਈਚਾਰਾ ਸਾਡੇ ਨਾਲ ਸਾਰਾ ਸਹਿਮਤ ਆ। ਸਾਡੇ ਕੋਲ ਸਿਰਫ ਦੋ ਗਰਾਊਂਡਾਂ ਪਿੰਡ ਦੀਆਂ, ਇੱਕ ਬਾਹਰਲੇ ਪਾਸੇ ਪਿੰਡ ਦੇ ਗਰਾਊਂਡ ਆ, ਇੱਕ ਇਹ ਅੰਦਰ ਗਰਾਊਂਡ ਆ। ਇਹ ਵੀ ਰਜਿਸਟਰ ਆ, ਉਹ ਵੀ ਗਰਾਊਂਡ ਰਜਿਸਟਰ ਆ। ਪਰ ਫੇਰ ਵੀ ਸਾਨੂੰ ਇੰਨਾ ਦੁੱਖ ਪਰੇਸ਼ਾਨੀ ਆਉਣ ਪਈ ਆ ਬਹੁਤ ਜ਼ਿਆਦਾ। ਬਾਹਰੋਂ ਆ ਕੇ ਲੋਕੀ ਪਰੇਸ਼ਾਨ ਕਰ ਰਹੇ ਆ ਬਾਰ-ਬਾਰ।
ਇਹ ਜਿਹੜੀ ਕੋਈ ਕੰਧ ਪਾਈ ਆ ਗਰਾਊਂਡ ਗੁਰੂ ਘਰ ਦੀ ਪਾਈ ਸੀ, ਪਹਿਲਾਂ ਕੋਈ ਮਤਾ ਹੀ ਪਾਸ ਸੀ?
ਜਿਹੜਾ ਮਤਾ ਪਿਆ ਆ, ਉਹ ਇਹ ਆ ਵੀ ਕਮਿਊਨਿਟੀ ਹਾਲ ਇਹਨਾਂ ਨੂੰ ਬਣਾ ਕੇ ਦੇਣਾ ਸੀ। ਇਹ ਕਹਿੰਦੇ ਸਾਨੂੰ ਗੁਰੂ ਰਵਿਦਾਸ ਦੇ ਨਾਂ ਤੇ ਕਮਿਊਨਿਟੀ ਹਾਲ ਬਣਾ ਕੇ ਦਿਓ, ਪਰ ਕਮਿਊਨਿਟੀ ਹਾਲ ਅਸੀਂ ਪਿੰਡ ਦੇ ਵਿੱਚ ਥੋੜ੍ਹਾ ਬਣਾਵਾਂਗੇ।
ਬਣਨਾ ਕਿੱਥੇ ਸੀ ਕਮਿਊਨਿਟੀ ਹਾਲ?
ਕਮਿਊਨਿਟੀ ਹਾਲ ਬਾਹਰਲੇ ਪਾਸੇ ਜੀ, ਸਾਡੇ ਕੋਲ ਪਿੰਡ ਦੇ ਬਾਹਰਲੀ ਫੈਰਨੀ ਤੇ ਸਾਡੇ ਕੋਲ ਜਗ੍ਹਾ ਆ, ਉੱਥੇ ਬਣਨਾ ਕਮਿਊਨਿਟੀ ਹਾਲ।
ਪੰਚਾਇਤ ਨੇ ਕੋਈ ਮਤਾ ਤਾਂ ਨਹੀਂ ਪਾਇਆ?
ਨਹੀਂ ਜੀ, ਇਹਨਾਂ ਨੇ ਸਾਡੇ ਤੋਂ ਪਹਿਲਾਂ ਜਿਹੜਾ ਮਤਾ ਪਵਾਇਆ, ਇਹਨਾਂ ਨੇ ਸ਼ੈੱਡ ਬਣਾਈ ਆ ਪੰਚਾਇਤ ਦੇ ਥਾਂ ਦੇ ਵਿੱਚ। ਇਹ ਕਹਿੰਦੇ ਅਸੀਂ ਉਹਨੂੰ ਕਮਿਊਨਿਟੀ ਹਾਲ ਬਣਾਉਣਾ ਆ।
ਕਹਿੰਦੇ ਖਸਰਾ ਨੰਬਰ ਇਹ ਪੈਂਦਾ ਆ ਜਿਹੜਾ ਕਮਿਊਨਿਟੀ।
ਹਾਂਜੀ, ਉਹ ਸ਼ੈੱਡ ਸਾਡੇ ਖਸਰੇ ਨੰਬਰ 'ਚ ਹੀ ਆ, 57 43 ਚ ਹੀ ਆ ਉਹ ਵੀ। ਜੇ ਅਸੀਂ ਕਹੀਏ ਨਾ ਵੀ ਸ਼ੈੱਡ ਉਹ ਦੂਜਾ, ਉਹ ਵੀ 57 43 ਦੇ ਵਿੱਚ ਆਉਂਦੀ ਆ। ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ। ਜਿਹੜੀ ਗੁਰਦੁਆਰੇ ਦੀ ਜਗ੍ਹਾ ਉਹ ਤਾਂ ਬਹੁਤ ਥੋੜੀ ਆ।
ਕਿੰਨੇ ਕੁ ਹੋਰ ਕੋਈ ਪਿੰਡ ਵਿੱਚ ਇਦਾਂ ਦੇ ਕਬਜ਼ੇ ਆ?
ਪਿੰਡ 'ਚ ਕਬਜ਼ੇ ਤਾਂ ਹੈਗੇ ਜੀ ਪੰਜ ਛੇ ਜਗ੍ਹਾ ਆ। ਅਸੀਂ ਤਿੰਨ ਕਬਜ਼ੇ ਅਸੀਂ ਇਹਦੇ ਥਾਣੇ ਤਿੰਨ ਕਬਜ਼ੇ ਅਸੀਂ ਛੁਡਾ ਲਏ ਆ ਜੀ, ਬੀਡੀਓ ਮੈਡਮ ਦੇ ਥਰੂ।
ਕਿਹੜੇ ਕਿਹੜੇ ਛੁਡਾਏ?
ਹਾਂਜੀ, ਇੱਕ ਆਪਣੇ ਬਾਹਰਲੇ ਪਾਸੇ ਅਖਾੜੇ ਦੇ ਲਾਗੇ ਆ ਜਗ੍ਹਾ ਆਪਣੀ, ਉੱਥੇ ਸਫੈਦੇ ਲੱਗੇ ਹੋਏ ਆ, ਉਹ ਅਸੀਂ ਛਡਾਈ ਆ। ਹਾਂਜੀ।
ਤੁਸੀਂ ਆਪ ਬੋਲੇ ਸੀ ਵੀ 29 ਖੱਤੇ ਆ ਪੰਚਾਇਤੀ ਆ।
ਹਾਂਜੀ, ਜਿਹੜੇ ਪੰਚਾਇਤੀ, ਮੇਰੀ ਗੱਲ, 29, 28 ਖੱਤੇ ਆ, 28 ਖੱਤੇ ਆ। ਆਨਲਾਈਨ ਜਿਹੜੇ ਬੋਲਦੇ, ਉਹਦੇ ਵਿੱਚ ਆਬਾਦੀ ਦੇ ਵੀ ਆਉਂਦੇ ਆ, ਆਬਾਦੀ ਵਾਲੇ ਘਰ ਵੀ ਉਹਦੇ ਵਿੱਚ ਹੀ ਆ, 28 ਖੱਤਿਆਂ ਦੇ ਵਿੱਚ। ਠੀਕ ਆ। ਬਾਕੀ ਜਿਹੜੇ ਵੀ ਹੁਣ ਸਾਨੂੰ ਅਸੀਂ ਇਸ ਚੀਜ਼ ਤੇ ਲੱਗੇ ਹੋਵਾਂ, ਜੇ ਸਾਡੀ ਸਾਰੀ ਨਿਸ਼ਾਨਦੇਹੀ ਹੋ ਜਾਵੇ ਪਿੰਡ ਦੀ, ਫਿਰ ਸਾਨੂੰ ਆਪੇ ਪਤਾ ਲੱਗ ਜਾਣਾ ਸਾਡੀ ਕਿੰਨੀ ਆ ਕਿੰਨਾ ਨਹੀਂ। ਜਿੱਥੇ ਜਿੱਥੇ ਸਾਨੂੰ ਪਤਾ ਲੱਗਦੀ ਪਈ ਹੈ ਪੰਚਾਇਤ ਦੀ ਜਗ੍ਹਾ, ਅਸੀਂ ਕਢਾਉਂਦੇ ਪਏ ਆ। ਅਸੀਂ ਆਹ ਹੁਣ ਹਾਲੇ ਤੇ ਜ਼ਮੀਨ ਚੜਾਈ ਆ, ਉੱਥੇ ਵੀ ਅਸੀਂ ਕਢਾ ਕੇ ਜ਼ਮੀਨ ਚੜਾਈ ਆ। ਪਿਛਲੀ ਵਾਰ ਨਾਲੋਂ ਡੇਢ ਖੱਤਾ ਵੱਧ ਹਾਲੇ ਤੇ ਚੜਿਆ ਜੀ, ਔਨ ਰਿਕਾਰਡ ਆ ਇਹ। ਪਰ ਗੱਲ ਵੀ ਕੋਈ ਸਾਨੂੰ ਕਰਨ ਦਊਗਾ ਕੰਮ ਤਾਂ ਹੀ ਆ। 2 ਸਾਲ, 2 ਸਾਲ ਤਾਂ ਕੱਢਣ, ਹਾਲੇ ਤਾਂ ਕੁਝ ਕੁ ਮਹੀਨੇ ਹੋਏ ਸਾਨੂੰ ਬਣੇ ਨੂੰ, ਆ 4 ਮਹੀਨੇ ਹੋ ਗਏ ਆਹ ਗਰਾਊਂਡ ਛਡਾਉਂਦਿਆਂ ਨੂੰ, ਇਹਨਾਂ ਨੇ ਰੌਲਾ ਪਾਇਆ ਇੰਨਾ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ। ਸਰਪੰਚੀ ਕਰਨ ਨੂੰ ਵੀ ਦੂਆ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਪਏ ਆ। ਇਹ ਐਸਸੀ ਦਾ ਬਰਾਦਰੀ ਦਾ ਦੂਜੇ ਦੇ ਵਿੱਚ ਫਰਕ ਪਾਉਣ ਦੇ ਲਈ ਇਹ ਕੰਮ ਕਰਦੇ ਪਏ ਆ ਬਾਹਰੋਂ ਆ ਆ ਕੇ, ਜਦ ਕਿ ਸਾਡੇ ਪਿੰਡ ਇਦਾਂ ਦਾ ਕੋਈ ਦੂਜਾ ਨਹੀਂ ਹੈਗਾ। 656 ਵੋਟਾਂ ਪਈਆਂ, ਸਾਰੇ ਭਰਾਵਾਂ ਦੀਆਂ ਰਲ ਕੇ ਪਈਆਂ, ਐਸਸੀ ਸਮਾਜ ਦੀਆਂ, ਸਾਰੇ ਜਨਰਲ ਸਾਰੇ ਰਲ ਕੇ ਵੋਟਾਂ ਪਾ ਕੇ ਅਸੀਂ ਜਿੱਤੇ ਆ। ਪਰ ਇਹ ਚੀਜ਼ ਬੜਾ ਸਾਨੂੰ ਦੁਖਦਾਈ ਆਉਂਦੀ ਆ ਵੀ ਜਦੋਂ ਸਾਨੂੰ ਅਸੀਂ ਵੋਟਾਂ ਮੰਗਦੇ ਸੀ, ਬੱਚੇ ਕਹਿੰਦੇ ਸਾਨੂੰ ਗਰਾਊਂਡ ਚਾਹੀਦੀ ਆ, ਵੀ ਸਾਨੂੰ ਗਰਾਊਂਡ ਕਲੀਅਰ ਕਰਾ ਕੇ ਦਿਓ। ਅਸੀਂ ਜਦੋਂ ਗਰਾਊਂਡ ਕਲੀਅਰ ਕਰਨ ਲੱਗੇ, ਇਹਨਾਂ ਨੇ ਮੂਹਰੇ ਲਿਆ ਕੇ ਫੋਟੋਆਂ ਰੱਖ ਕੇ ਕੰਧਾਂ ਪਾਉਣ ਲੱਗ ਪਏ। ਤੁਸੀਂ ਦੱਸੋ ਕਿੱਥੇ ਦਾ ਇਨਸਾਫ ਹੈ? 4 ਮਹੀਨੇ ਹੋ ਗਏ ਇਹਨਾਂ, 4 ਮਹੀਨੇ ਹੋ ਗਏ ਕੰਧ ਪਾਈ ਨੂੰ। ਜਿਹੜੇ ਗੁਰੂ ਘਰ ਦੀ ਕੰਧ ਕਹਿੰਦੇ, ਉਹ ਤਾਂ ਸਾਲਾਂ ਬੱਧੀ ਪਈ ਓ ਆ, ਉਹ ਇੱਕ ਸਾਈਡ ਤੇ ਆ ਕੰਧ, ਤੁਸੀਂ ਮੀਡੀਆ 'ਚ ਲਿਜਾ ਕੇ ਦਿਖਾ ਸਕਦੇ ਆ। ਇਹਨਾਂ ਨੇ ਢਾਈ ਸਮਾਂ ਕਿ ਅੱਜ ਉਹ ਅਸੀਂ ਬਣਾਈ, ਇਹਨਾਂ ਨੇ ਫੇਰ ਢਾਹ ਦਿੱਤੀ। ਜਿਹੜੇ ਅਸੀਂ ਪਲੇ ਗਰਾਊਂਡ ਦਾ ਲਾਉਣਾ ਸੀਗਾ ਬੈਨਰ, ਉਹ ਵੀ ਇਹਨਾਂ ਨੇ ਪਾੜਿਆ ਆ ਕੇ ਇੱਥੇ।
ਪੁਲਿਸ ਦੀ ਮੌਜੂਦਗੀ ਦੇ ਵਿੱਚ ਆ ਕੇ ਸਾਰਾ ਕੁਝ ਇਹਨਾਂ ਨੇ ਪਾੜ ਕਰ ਸੱਦਿਆ। ਪਰ ਆਹ ਗੱਲਾਂ ਨਹੀਂ ਸਾਨੂੰ ਚਾਹੀਦੀਆਂ ਜਿਹੜੇ ਫਰਕ ਪਾਉਂਦੇ ਆ ਨਾ, ਗੁਰੂ ਘਰ ਦੇ ਨਾਂ ਤੇ ਬਦਨਾਮ ਕਰਨਾ ਚਾਹੁੰਦੇ ਆ ਪੰਚਾਇਤ ਨੂੰ ਜਾਂ ਕੁਝ ਵੀ। ਅਸੀਂ ਸਾਰਿਆਂ ਦੇ ਸਾਂਝੇ ਪੰਚਾਇਤ ਹੁੰਦੀ ਆ, ਇਦਾਂ ਦਾ ਕੋਈ ਪੱਖਪਾਤ ਨਹੀਂ। ਜੇ ਅਸੀਂ ਉਹਨਾਂ ਦੂਈਆਂ ਬਰਾਦਰੀਆਂ ਤੋਂ ਨਾ ਖੱਤੇ ਛਡਾਵਾਂਗੇ, ਨਾ ਜ਼ਮੀਨਾਂ ਛਡਾਵਾਂਗੇ, ਸਾਨੂੰ ਤਾਂ ਕਹਿਣ। ਅਸੀਂ ਤਾਂ ਬਰਾਦਰੀਆਂ ਦੇ ਵਿੱਚ ਫਰਕ ਪਾਉਂਦੇ ਨਹੀਂ ਹੈਗੇ। ਸਿਰਫ ਅਸੀਂ ਆਪਣੇ ਪੰਚਾਇਤ ਦੀ ਗਰਾਊਂਡ, ਜਿਹੜੀ ਗਰਾਊਂਡ ਹੀ ਮੰਗਦੇ ਪਏ ਆ। ਹਾਲੇ ਤਾਂ ਹੋਰ ਬਹੁਤ ਜਗ੍ਹਾ ਜਿਹੜੀ ਬਗਲੀਓ ਆ, ਉਹ ਤਾਂ ਅਸੀਂ ਹਾਲੇ ਗਏ ਨਹੀਂ ਉਧਰ ਨੂੰ। ਗਰਾਊਂਡ ਇਹ ਆ ਵੀ ਨਿਆਣੇ ਚਲੋ ਖੇਡਣਗੇ, ਗ੍ਰਾਂਟ ਆਉਂਦੀ ਪਈ ਆ ਸਰਕਾਰ ਵੱਲੋਂ, ਲਾ ਦੇਈਏ। ਪਰ ਜੇ ਨਹੀਂ ਇਹ ਦੁਆ ਕਰਨਾ ਚਾਹੁੰਦੇ, ਇਹ ਗੱਲ ਥੋੜੋ ਆ। ਬਾਹਰੋਂ ਆਪਾਂ ਬੰਦੇ ਸੱਦ ਸੱਦ ਕੇ ਪਰੇਸ਼ਾਨੀ ਦੇਈ ਜਾਣੀ ਆ, ਦਿਮਾਗੀ ਮੈਂਟਲੀ ਅਪਸੈਟ ਕਰੀ ਜਾਣਾ ਬਾਰ-ਬਾਰ, ਇਹ ਕੋਈ ਗੱਲਾਂ ਥੋੜੋ ਆ।